ਮਾਫ ਕਰਨਾ ਜਨਾਬ, ਤੁਹਾਨੂੰ ਜੁਆਇਨ ਕੀਤੇ ਹਾਲੇ ਥੋੜਾ ਟਾਈਮ ਹੋਇਆ, ਇਸ ਲਈ ਤੁਹਾਨੂੰ ਅੰਦਾਜ਼ਾ ਨਹੀਂ ਕਿ ਦੌਲਤਪੁਰ 'ਚ ਰੇਡ ਕਰਨਾ ਜ਼ਹਿਰੀਲੇ ਨਾਗ ਦੀ ਪਟਾਰੀ 'ਚ ਹੱਥ ਪਾਉਣ ਦੇ ਬਰਾਬਰ ਹੈ ਜੀ। ਐਮਐਲਏ ਬਖਤਾਵਰ ਬਰਾੜ ਤੇ ਰਾਣੇ ਬਰਾੜ ਨਾਲ ਪੰਗਾ ਸਿੱਧੀ ਮੌਤ ਹੈ ਜਨਾਬ।
ਅਮਰ ਸਿੰਘ, ਸੀਨੀਅਰ ਮੈਂ ਆ, ਨਾ ਕਿ ਤੂੰ। ਤੇ ਤੇਰੀ ਡਿਊਟੀ ਹੈ ਮੇਰੇ ਆਰਡਰਸ ਨੂੰ ਫੋਲੋ ਕਰਨਾ, ਨਾ ਕਿ ਮੈਨੂੰ ਸਲਾਹਾਂ ਦੇਣਾ। ਰੇਡ ਤਾਂ ਹੋਏਗੀ ਤੇ ਅੱਜ ਹੀ ਹੋਏਗੀ। ਤੁਸੀਂ ਟੀਮਸ ਫਾਰਮ ਕਰੋ, ਇਹਨਾਂ ਜ਼ਹਿਰੀਲੇ ਨਾਗਾਂ ਦੇ ਦੰਦ ਅੱਜ ਕੱਢ ਕੇ ਦਿਖਾਵਾਂਗੇ।
ਜੀ ਸਰ। ਜਨਾਬ।
ਕਿਉਂ, ਲੈ ਲਿਆ ਸਵਾਦ?
ਕੋਈ ਨਹੀਂ, ਦੇਖਦੇ ਆਂ।
ਓਏ ਮੇਜਰ, ਗੱਡੀਆਂ ਰੈਡੀ ਕਰਾ, ਰੇਡ ਤੇ ਜਾਣਾ।
ਇੱਕ ਮਿੰਟ ਹੋਲਡ ਰੱਖਿਓ, ਕਰਾਉਣਾ ਗੱਲ। ਸਰ, ਡੀਐਸਪੀ ਸਾਹਿਬ।
ਹਾਂਜੀ ਡੀਐਸਪੀ ਸਾਹਿਬ। ਬਈ ਮਹਾਰਾਜ, ਆ ਕੀ ਚੱਕਰ ਪਾਈ ਜਾਂਦੇ ਹੋ?
ਮੈਂ ਕੀ ਚੱਕਰ ਪਾਉਣਾ ਜੀ, ਮੈਂ ਤਾਂ ਬਸ ਆਪਦੀ ਡਿਊਟੀ ਨਿਭਾ ਰਿਹਾ।
ਬਈ ਇਸ ਤਰ੍ਹਾਂ ਹੈ, ਇਸ ਇਲਾਕੇ ਵਿੱਚ ਤਾਂ ਹਵਾ ਵੀ ਸਾਥੋਂ ਪੁੱਛ ਕੇ ਆਪ ਦਾ ਰੁਖ ਬਦਲਦੀ ਹੈ, ਤੇ ਤੁਸੀਂ ਸਾਡੀ ਇਜਾਜ਼ਤ ਤੋਂ ਬਿਨਾਂ ਹੀ ਦੌਲਤਪੁਰ 'ਚ ਰੇਡ ਕਰਨ ਚੱਲੇ ਹੋ।
ਐਮਐਲਏ ਸਾਹਿਬ, ਹਵਾਵਾਂ ਹੀ ਹੋਣਗੀਆਂ ਜਿਹੜੀਆਂ ਤੁਹਾਡੇ ਤੋਂ ਪੁੱਛ ਕੇ ਵਗਦੀਆਂ ਨੇ, ਤੇ ਰੇਡ ਕਰਨ ਲਈ ਮੈਨੂੰ ਤੁਹਾਡੇ ਤੋਂ ਪੁੱਛਣ ਦੀ ਲੋੜ ਨਹੀਂ ਹੈ। ਮੈਨੂੰ ਇਜਾਜ਼ਤ ਦੇਣ ਵਾਸਤੇ ਮੇਰੀ ਵਰਦੀ ਕਾਫੀ ਹੈ।
ਬਈ ਇਸ ਤਰ੍ਹਾਂ ਹੈ, ਤੇਰੀ ਆ ਵਰਦੀ ਤੇ ਉਸ ਤੇ ਲੱਗੇ ਸਿਤਾਰੇ ਸਾਰੇ ਮੇਰੇ ਗੁਲਾਮ ਨੇ। ਮੈਂ ਜਦ ਚਾਹਾਂ ਇਹਨਾਂ ਨੂੰ ਲਾਹ ਸਕਦਾ, ਪਰ ਮੈਂ ਇੱਕ ਸ਼ਾਂਤੀ ਪਸੰਦ ਬੰਦਾ ਹਾਂ, ਇਸ ਲਈ ਤੈਨੂੰ ਇੱਕ ਆਫਰ ਦੇ ਰਿਹਾ। ਕਿੰਨਾ, ਕਦੋਂ, ਕਿੱਥੇ ਪਹੁੰਚਾਉਣਾ ਹੈ?
ਫਿਰ ਇੱਕ ਆਫਰ ਮੈਂ ਵੀ ਦੇ ਰਿਹਾ, ਚੁੱਪ ਕਰਕੇ ਆਪਣੇ ਸਾਰੇ ਗੁਨਾਹ ਕਬੂਲ ਕਰ ਲੈ, ਕੇਸ ਥੋੜਾ ਹਲਕਾ ਕਰ ਦੂੰ। ਨਹੀਂ ਜੇ ਮੈਂ ਤੇਰੇ ਖਿਲਾਫ ਸਬੂਤ ਇਕੱਠੇ ਕਰ ਲਏ ਨਾ, ਫਿਰ ਤੇਰਾ ਸਾਰਾ ਬੁਢਾਪਾ ਜੇਲ੍ਹ 'ਚ ਬੀਤੂ। ਦੱਸ ਕਿੰਨੇ ਵਜੇ, ਕਦੋਂ ਤੇ ਕਿੱਥੇ ਸਰੈਂਡਰ ਕਰੇਗਾ?
ਓਏ ਸਰੈਂਡਰ ਤਾਂ ਭਗੌੜੇ ਕਰਦੇ ਹੁੰਦੇ ਨੇ, ਜੰਗਲ ਦੇ ਸ਼ੇਰ ਨਹੀਂ। ਜਾ ਕਰ ਲੈ ਜਿਹੜੇ ਸਬੂਤ ਇਕੱਠੇ ਕਰਨੇ ਤੂੰ। Good luck. ਰਾਣੇ ਨੂੰ ਫੋਨ ਲਾ ਓਏ।
Ready? Yes sir. Good, let's move.
ਬਾਈ ਜੀ, ਉਹ ਡੀਐਸਪੀ ਨੇ ਰੇਡ ਮਾਰਤੀ।
ਛੇਤੀ ਕਰੋ, ਫੁੱਲ ਫਲੈਜ ਰੇਡ ਹੈ ਇਹ। ਇੱਕ ਵੀ ਬੰਦਾ ਨਹੀਂ ਜਾਣਾ ਚਾਹੀਦਾ। ਤਲਾਸ਼ੀ ਲਓ ਸਾਰਿਆਂ ਦੀ। ਮੈਨੂੰ ਨਸ਼ਾ ਬਿਲਕੁਲ ਨਹੀਂ ਚਾਹੀਦਾ ਆਪਣੇ ਏਰੀਏ 'ਚ। ਫੈਲ ਜਾਓ ਸਾਰੇ ਪਾਸੇ। Hello hello hello, control room, ਮੈਂ ਡੀਐਸਪੀ ਮੈਂ ਡੀਐਸਪੀ ਜੋਗਾ ਸਿੰਘ ਬੋਲ ਰਿਹਾ। ਦੌਲਤਪੁਰ ਪਿੰਡ 'ਚ ਸਾਨੂੰ ਪੁਲਿਸ ਪਾਰਟੀ ਦੀ ਲੋੜ ਹੈ। ਆਈ ਰਿਪੀਟ, ਦੌਲਤਪੁਰ ਪਿੰਡ 'ਚ ਸਾਨੂੰ ਪੁਲਿਸ ਪਾਰਟੀ ਦੀ ਲੋੜ ਹੈ। Hello control room.
Rana ਭਾਈ ਆ ਗਏ, ਭਾਈ ਆ ਗਏ।
ਰੁਕੋ ਓਏ। ਡਿਪਟੀ ਸਾਹਿਬ ਹੈ ਸਾਡੇ ਇਲਾਕੇ ਦੇ, ਪਤਾ ਕਿੰਨੀ ਪਾਵਰ ਹੁੰਦੀ ਇਹਨਾਂ ਕੋਲ? ਆ ਥੋੜੀ ਇੱਜ਼ਤ ਰੱਖੀ ਦੀ ਹੁੰਦੀ ਹੈ। ਪੰਜਾਹ ਪੰਜਾਹ ਮਾਰੀ ਜਾਂਦੇ ਹੋ, ਮਜ਼ਾਕ ਹੈ? ਹਾਂ, ਡਿਪਟੀ, ਚੱਲੀਏ ਤੇਰਾ ਅੱਜ ਫਿਜ਼ੀਕਲ ਟੈਸਟ।
ਫਿਜ਼ੀਕਲ ਟੈਸਟ ਵਿੱਚ ਤਾਂ ਹੋ ਗਿਆ ਤੂੰ ਫੇਲ ਡਿਪਟੀ। ਵੈਸੇ ਵੀ ਕਲਯੁਗ ਦੇ ਵਿੱਚ ਡੈਵਲ ਤੇ ਇਮਾਨਦਾਰ ਦਾ ਕੋਈ ਮੇਲ ਨਹੀਂ। You go and rest in peace.
ਜਦੋਂ ਕੋਈ ਅਫਸਰ ਪੁਲਿਸ ਫੋਰਸ ਜੁਆਇਨ ਕਰਦਾ ਹੈ, ਤਾਂ ਉਹ ਸਹੁੰ ਖਾਂਦਾ ਹੈ ਕਿ ਇਮਾਨਦਾਰੀ ਨਾਲ ਦੇਸ਼ ਦੀ ਤੇ ਦੇਸ਼ ਦੇ ਲੋਕਾਂ ਦੀ ਸੇਵਾ ਕਰੇਗਾ। ਪਰ ਅਸਲ 'ਚ ਇਹ ਸਹੁੰ ਸੰਵਿਧਾਨ ਦੇ ਪੰਨਿਆਂ ਤੇ ਸਿਰਫ ਲਿਖੀ ਹੋਈ ਰਹਿ ਜਾਂਦੀ ਹੈ। ਤੇ ਇਹਦੀ ਉਦਾਹਰਨ ਹੈ ਦਰਿਆ ਵਿੱਚੋਂ ਕੱਢੀ ਗਈ ਡੀਐਸਪੀ ਜੋਗਾ ਸਿੰਘ ਦੀ ਲਾਸ਼। ਜੋਗਾ ਸਿੰਘ ਨੇ ਬੀਤੇ ਦਿਨੀ ਆਪਣੀ ਪਾਰਟੀ ਨਾਲ ਨਸ਼ਿਆਂ ਦੀ ਰਾਜਧਾਨੀ ਦੌਲਤਪੁਰਾ 'ਚ ਰੇਡ ਕੀਤੀ। ਇਸ ਦੌਰਾਨ ਪਿੰਡ ਵਾਲਿਆਂ ਨੇ ਇਹਨਾਂ ਤੇ ਹਮਲਾ ਕਰਤਾ ਤੇ ਇੱਕ ਇਮਾਨਦਾਰ ਪੁਲਿਸ ਅਫਸਰ ਸ਼ਹੀਦ ਹੋ ਗਿਆ। ਦੌਲਤਪੁਰੇ ਦਾ ਇਤਿਹਾਸ ਗਵਾਹ ਹੈ ਕਿ ਇਹ ਵੀ ਇੱਕ ਕਤਲ ਹੈ। It's a cold blooded murder. ਪਰ ਐਮਐਲਏ ਬਰਾੜ ਦੀ ਹੱਥ ਠੋਕਾ ਬਣੀ ਪੁਲਿਸ ਇਸ ਨੂੰ ਮਹਿਜ਼ ਇੱਕ ਭਗਦੜ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਹੀ। ਢਿੱਲੋਂ ਸਾਹਿਬ, ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ, ਇਹ ਤਾਂ ਕਤਲ ਏ ਜਿਹੜਾ ਗੁੰਡੇ ਐਮਐਲਏ ਬਖਤਾਵਰ ਬਰਾੜ ਤੇ ਉਹਦੇ ਮੁੰਡੇ ਨੇ ਕੀਤਾ। ਭਾਵੇਂ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਨਾਲ ਰਲਿਆ ਹੋਇਆ, ਪਰ ਅਸੀਂ ਇਹਨਾਂ ਗੁੰਡਿਆਂ ਨੂੰ ਛੱਡਾਂਗੇ ਨਹੀਂ। ਸਗੋਂ ਇਨਸਾਫ ਦੀ ਆਵਾਜ਼ ਨੂੰ ਲੋਕ ਆਵਾਜ਼ ਬਣਾ ਕੇ ਬੁਲੰਦ ਕਰਾਂਗੇ।
ਸਾਲੀਆਂ ਲੀਰਾਂ। ਹੋਏ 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 ਹੋਏ, ਕਿੰਨੀ ਸੋਹਣੀ ਹੈ ਤੂੰ। ਤੇਰੀ ਅੱਖਾਂ ਕਿੰਨੀਆਂ ਸੋਹਣੀਆਂ ਹੈ। ਪੂਰਾ ਦਾ ਪੂਰਾ ਨਸ਼ਾ।
ਮੈਨੂੰ ਛੱਡ ਦੋ ਪਲੀਜ਼, ਜਾ ਮੈਨੂੰ ਛੱਡ ਦੋ।
ਨਾ ਨਾ ਨਾ, ਰੋ ਨਾ, ਮੈਂ ਤੈਨੂੰ ਗੋਲੀ ਮਾਰ ਦੇਣੀ ਹੈ। ਵੈਸੇ ਕੰਮ ਤੂੰ ਗੋਲੀ ਖਾਣ ਵਾਲੇ ਕੀਤੇ, ਮੁਖਬਰੀ ਕੀਤੀ। ਹੂੰ ਤੇਰਾ ਹੁਸਨ ਬਚਾ ਗਿਆ ਤੈਨੂੰ। ਤੈਨੂੰ ਤਾਂ ਮੈਂ ਆਪਣੇ ਕੋਲ ਰੱਖੂੰ, ਆਪਣੀ ਰਖੇਲ ਬਣਾ ਕੇ। Did you like it? Did you like it?
ਲੈ ਬਈ, ਇੱਕ ਦੋ ਤਿੰਨ ਚਾਰ।
ਜਨਾਬ ਜੀ, ਸਤਿ ਸ੍ਰੀ ਅਕਾਲ ਜੀ।
ਹਾਂ,
ਜਨਾਬ ਜੀ, ਮੇਰੀ ਭੈਣ ਗੁੰਮ ਹੋ ਗਈ ਹੈ ਜੀ।
ਓਏ ਉਹ ਕਿਹੜਾ ਲੁੱਡੋ ਦੀ ਡੀਟੀ ਹੈ ਜਿਹੜੀ ਗੁੰਮ ਗਈ?
ਜਨਾਬ, ਇਹ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਤੁਸੀਂ? ਓਏ, ਕੁੜੀ ਲਾਪਤਾ ਹੋਈ ਹੈ, ਕੁੜੀ।
ਸੁਣਦਾ ਸਾਨੂੰ, ਬੋਲੇ ਨਹੀਂ ਹੈਗੇ। ਆ ਜਾਊਗੀ, ਗਈ ਹੋਣੀ ਕਿਸੇ ਆਸ਼ਕ ਨਾਲ ਸੈਰ ਸਪਾਟਾ ਕਰਨ।
ਆ ਕਿਹੋ ਜਿਹੀਆਂ ਇਰਰਿਸਪੌਂਸਿਬਲ ਗੱਲਾਂ ਕਰ ਰਹੇ ਹੋ ਤੁਸੀਂ? ਚੁੱਪਚਾਪ ਸਾਡੀ ਰਿਪੋਰਟ ਦਰਜ ਕਰੋ, ਨਹੀਂ ਤਾਂ ਕੱਲ ਨੂੰ ਸਾਰੇ ਚੈਨਲਾਂ ਤੇ ਬ੍ਰੇਕਿੰਗ ਨਿਊਜ਼ ਚੱਲੂਗੀ ਆ ਥਾਣੇ 'ਚ ਲੂਡੋ ਖੇਡਦਿਆਂ ਦੀ।
ਜਾਂ ਲਿਖੋ ਕੀ ਕਹਿੰਦਾ।
ਆ ਬਈ, ਆ ਜਾ।
ਸਾਰੀ ਗੇਮ ਦਾ ਸਵਾਦ ਖਰਾਬ ਕਰਤਾ।
ਡੀਜੀਪੀ ਸਾਹਿਬ, ਬਈ ਅਫਸਰ ਕੋਈ ਆਪਣਾ ਬੰਦਾ ਚਾਹੀਦਾ ਹੈ। ਤੇ ਆਹ ਵਾਲਾ ਮਸਲਾ ਥੋੜਾ ਠੰਡਾ ਹੋ ਜੇ, ਫਿਰ ਦੇਖਦੇ ਹਾਂ ਕੀ ਕਰਨਾ। ਹੂੰ ਹਾਂ, ਸਤਿ ਸ੍ਰੀ ਅਕਾਲ।
ਪੈਰੀ ਪੈਨਾ ਜੀ।
ਓਏ ਜਿਉਂਦੇ ਰਹੋ ਬਾਈ, ਕੀ ਹਾਲ ਹੈ?
ਹਾਂ ਬਈ।
ਕਿੱਦਾਂ?
ਹੂੰ
ਹੋਰ ਮਾਮਾ ਜੀ, ਸਵਾਲ ਹੈ ਫਿਰ ਨਵਾਂ ਕੁੜਤਾ ਐਮਪੀ ਦੇ ਸਹੁੰ ਚੱਕ ਸਮਾਗਮ ਲਈ।
ਓਏ ਕਾਹਦੇ ਸਮਾਗਮ ਸਾਲੇ, ਐਤਕੀ ਕੰਮ ਖਰਾਬ ਹੀ ਨਾ ਹੋ ਜੇ ਕਿਤੇ ਸਾਲਾ।
ਕਿਉਂ, ਕੀ ਹੋਇਆ?
ਓਏ ਪਤਾ ਹੀ ਹੈ ਤੈਨੂੰ, ਉਹ ਡੀਐਸਪੀ ਵਾਲੇ ਰੌਲੇ ਦਾ। ਮੀਡੀਆ ਤੇ ਆਪੋਜੀਸ਼ਨ ਵਾਲਿਆਂ ਨੂੰ ਹੋਰ ਕੋਈ ਮੁੱਦਾ ਹੀ ਨਹੀਂ ਲੱਭਿਆ ਸਾਲਿਆਂ ਨੂੰ। ਦਿਮਾਗ ਖਰਾਬ ਕੀਤਾ ਹੋਇਆ ਸਾਲਿਆਂ ਨੇ ਮੇਰਾ।
ਫਿਰ ਮੈਂ ਦਿਆਂ ਤੁਹਾਨੂੰ ਆਪਣਾ ਇੱਕ ਬੰਦਾ, ਜਿਗਰੀ ਯਾਰ ਆ ਮੇਰਾ।
ਕੌਣ ਹੈ?
ਤੁਹਾਨੂੰ ਯਾਦ ਹੀ ਹੋਣਾ ਕਿ ਕੁਝ ਦੇਰ ਪਹਿਲੇ ਮੋਹਾਲੀ 'ਚ ਇੱਕ ਰੋਬਰੀ ਹੋਈ ਸੀ ਦੋ ਕਰੋੜ ਦੀ।
ਕੈਸ਼ ਵੈਨ ਵਾਲੀ?
ਹਾਂ, ਤੇ ਜਿਹੜੇ ਅਫਸਰ ਨੇ ਉਹ ਕੇਸ ਸੋਲਵ ਕੀਤਾ ਸੀ, ਉਹ ਮੇਰਾ ਪੁਰਾਣਾ ਜਿਗਰੀ ਯਾਰ ਆ,
ਕੀ ਨਾਂ ਸੀ ਉਹਦਾ ਯਾਰ? ਮੈਂ ਨਾਂ ਭੁੱਲ ਗਿਆ।
ਦੇਵ, ਡੀਐਸਪੀ ਦੇਵ।